ਲਓ ਜੀ, ਆ ਕਣਕ ਦੇ ਰੇਟ ਨੇ ਬੜਾ ਜੱਬ ਪਾਇਆ ਹੋਇਆ। ਕੋਈ ਕਹਿੰਦਾ ਚੌਵੀ ਸੌ ਰੁਪਏ ਪ੍ਰਤੀ ਕੁਆਂਟਲ ਹੋ ਗਈ, ਕੋਈ ਕਹਿੰਦਾ ਪੱਚੀ ਸੌ ਰੁਪਏ ਪ੍ਰਤੀ ਕੁਆਂਟਲ ਕਣਕ ਦਾ ਰੇਟ ਹੋ ਗਿਆ। ਸੋ ਆਓ ਆਪਾਂ ਕਰਦੇ ਹਾਂ ਗੱਲ MSP ਤੇ ਵੀ ਕਿੰਨਾ ਰੇਟ ਬਣਿਆਗਾ। ਸੋ ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ, ਤਾਂ ਜੋ ਤੁਹਾਨੂੰ ਆਪਣੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਪਿਛਲੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਕਣਕ ਦਾ ਰੇਟ ਆਪਾਂ ਨੂੰ ਕੀ ਮਿਲਿਆ? ਸੋ ਆਓ, ਤੁਸੀਂ ਮੈਨੂੰ ਪਤਾ ਭੁੱਲ ਗਏ ਹੋਵੋਗੇ, ਆਪਾਂ ਤੁਹਾਨੂੰ ਯਾਦ ਕਰਵਾ ਦਿੰਦੇ ਹਾਂ। ਦੋ ਹਜ਼ਾਰ ਚੌਵੀ ਦੇ ਵਿੱਚ ਜੋ ਸਰਕਾਰੀ ਖਰੀਦ ਤੇ ਮੰਡੀਆਂ ਦੇ ਵਿੱਚ ਜੋ ਆਪਾਂ ਨੂੰ ਕਣਕ ਦੇ ਉੱਪਰ MSP ਮਿਲੀ ਸੀ, ਉਹ ਆਪਾਂ ਨੂੰ ਮਿਲੀ ਸੀ ਬਾਈ ਸੌ ਪਝੱਤਰ ਰੁਪਈਏ। ਹਾਂਜੀ, ਬਾਈ ਸੌ ਪਝੱਤਰ ਰੁਪਈਏ ਆਪਾਂ ਨੂੰ MSP ਕਣਕ ਤੇ ਮਿਲੀ ਸੀਗੀ। ਸੋ ਇਸ ਵਾਰ ਕਿੰਨਾ ਵਾਧਾ ਹੋਇਆ, ਇਹ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਹੈਗਾ। ਸੋ ਕੋਈ ਕਿੰਨਾ ਕਹਿ ਰਿਹਾ, ਕੋਈ ਕਿੰਨਾ ਕਹਿ ਰਿਹਾ। ਸੋ ਕਿਸਾਨ ਵੀਰੋ, ਹੋ ਜਾਓ ਖੁਸ਼, ਇਸ ਵਾਰ ਸਰਕਾਰ ਨੇ MSP ਰੇਟ, ਜਿਹੜਾ ਸਰਕਾਰੀ ਮੁੱਲ ਆ ਕਣਕ ਦਾ, ਸੋ ਉਹ ਡੇਢ ਸੌ ਰੁਪਈਆ ਵਧਾ ਦਿੱਤਾ ਗਿਆ। ਇੱਕ ਸੌ ਪੰਜਾਹ ਰੁਪਏ ਨੂੰ ਹੋਰ ਜੋੜ ਲਓ ਬਾਈ ਸੌ ਪਝੱਤਰ ਰੁਪਈਆਂ ਦੇ ਵਿੱਚ। ਸੋ ਇਸ ਵਾਰ ਕੋਈ ਪੱਚੀ ਸੌ ਨਹੀਂ, ਕੋਈ ਤੇਈ ਸੌ ਨਹੀਂ, ਚੌਵੀ ਸੌ ਤੇ ਪੱਚੀ ਰੁਪਏ ਕਣਕ ਦਾ ਸਰਕਾਰੀ ਜੋ ਖਰੀਦ ਮੁੱਲ ਉਹ ਬੰਨ੍ਹ ਦਿੱਤਾ ਗਿਆ ਹੈ। MSP ਦੇ ਉੱਪਰ ਸਰਕਾਰੀ ਖਰੀਦ ਕੀਤੀ ਜਾਵੇਗੀ। ਸੋ ਸਾਰੇ ਕਿਸਾਨ ਭਰਾ ਬਹੁਤ ਜ਼ਿਆਦਾ ਖੁਸ਼ ਹੋਣਗੇ ਹੁਣ ਇਹ ਗੱਲ ਸੁਣ ਕੇ। ਸੋ ਇਹ ਸਰਕਾਰੀ ਮੁੱਲ ਆ ਜੀ, ਜੋ ਪ੍ਰਾਈਵੇਟ ਮੁੱਲ ਆ ਉਹ ਬਹੁਤ ਜ਼ਿਆਦਾ ਕਣਕ ਦਾ ਰਿਹਾ ਇਸ ਵਾਰ। ਦੋ ਹਜ਼ਾਰ ਚੌਵੀ ਦੇ ਐਂਡ ਤੱਕ ਵੀ ਕਣਕ ਇਕੱਤੀ ਜਾਂ ਬੱਤੀ ਸੌ ਰੁਪਏ ਤੱਕ ਵੀ ਪ੍ਰਤੀ ਕੁਆਂਟਲ ਵਿਕੀ ਆ। ਸੋ ਹੁਣ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਕਣਕ ਦਾ ਸੀਜ਼ਨ ਬਿਲਕੁਲ ਤਿਆਰ ਆ। ਸੋ ਹਜੇ ਵੀ ਕਣਕ ਦਾ ਜੋ ਮੁੱਲ ਆਗਾ ਉਹ ਅਠਾਈ ਉਨੱਤੀ ਸੌ ਰੁਪਈਆ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਪ੍ਰਾਈਵੇਟ ਕਣਕ ਵਿਕ ਰਹੀ ਆ। ਸੋ ਇਹ ਸਰਕਾਰੀ ਖਰੀਦ ਨਹੀਂ, ਇਹ ਪ੍ਰਾਈਵੇਟ ਖਰੀਦ ਆ ਗਈ। ਸੋ ਜੋ ਕਣਕ ਦੀ ਹੋ ਰਹੀ ਆ, ਸੋ ਸਰਕਾਰੀ ਖਰੀਦ ਉਹ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੁਹਾਡੀ ਕਣਕ ਮੰਡੀਆਂ ਦੇ ਵਿੱਚੋਂ ਚੁੱਕੀ ਜਾਵੇਗੀ। ਸੋ ਜੇ ਤੁਹਾਨੂੰ ਵੀਡੀਓ ਆਪਣੀ ਚੰਗੀ ਲੱਗੀ ਤਾਂ ਅੱਗੇ ਤੋਂ ਵੀ ਆਪਾਂ ਅਜਿਹੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਵੀਡੀਓ ਨੂੰ ਚੱਲਦੀ ਸ਼ੇਅਰ ਜ਼ਰੂਰ ਕਰ ਦਿਓ। ਸੋ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।